ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿਗੋਬਿੰਦ ਸੁਭ ਸੁਪਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਬੰਦਾਮੋ ਗੌਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਤਰਾ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਵਿਘਨ ਵਿਨਾਸ਼ਨ ਸੋਏ। ਸ੍ਰੀ ਨਾਨਕ ਪਰਸ਼ੋਤਮੰ ਪਰਮ ਪਰਾਵਰ ਦਾਤ। ਯੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਬਾਤ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਲ ਬੰਦਹੁ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟ ਹੈ ਸੋਗ। ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਕੋ ਮਹਿ ਦਾਸ ਮੈਂ, ਰੰਚਕ ਨਾਹਿਨ ਭੇਵ। ਮੂਕ ਉਚਰੈ ਸ਼ਾਸਤਰ ਖੰਡ, ਟਿੰਗ ਗਿਰਨ ਚੜ ਜਾਏ।
ਅੰਧ ਲਖੈ ਬਦਲੂ ਸੁਨੈ, ਜਿਉ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕਲਹੀ ਕਾਲੂ ਕਲਹ ਕਰ, ਯਾ ਤੇ ਰਹੈ ਉਦਾਸ। ਜਾਵੋ ਜਬ ਹੈ ਨਿਜ ਸਦਨ ਕੋ, ਪੁਨ ਪਠਵੋ ਤੁਮ ਪਾਸ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਪਾਤਸ਼ਾਹੀਆਂ ਦੀ ਜਾਗਦੀ ਜੋਤ, ਚਾਉ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰਾਂ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅੰਬਾਲੇ ਦੀ ਇਸ ਧਰਤੀ ਤੇ, ਜਿੱਥੇ ਸਤਿਗੁਰਾਂ ਨੇ ਆਉਣਾ ਕੀਤਾ, ਭਾਗ ਲੱਗੇ ਇਸ ਸਰਜ਼ਮੀਨ, ਇਸ ਧਰਤੀ, ਜਿੱਥੇ ਪਹੁੰਚ ਕਰ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਆਪ ਸਰਬੱਤ ਗੁਰੂ ਕੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ ਜੇ, ਸਤਿਗੁਰਾਂ ਦੀਆਂ ਵੱਡੀਆਂ ਰਹਿਮਤਾਂ ਦੇ ਆਨੰਦ ਲੈ ਰਹੇ। ਸੋ ਆਓ ਜੀ, ਸਮਾਂ ਹੋਇਆ ਹੈ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿਚਾਰ ਦਾ। ਪਿਛਲੇ ਪ੍ਰਸੰਗ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਰਾਏ ਬੁਲਾਰ ਨੇ ਆਪਣੇ ਕੋਲ ਸੱਦਿਆ ਤੇ ਆਖਣਾ ਕੀਤਾ ਕਿ ਇੱਕ ਵਾਰ ਤੁਹਾਡਾ ਜਾਣਾ ਬਣਦਾ ਹੈ ਭੈਣ ਬੇਬੇ ਨਾਨਕੀ ਨੂੰ ਲਿਆਉਣਾ। ਉਹਨਾਂ ਦੀ ਸ਼ਾਦੀ ਹੋਈ, ਵਿਵਾਹ ਹੋਇਆ ਹੈ ਤੇ ਭਰਾ ਭੈਣ ਨੂੰ ਲੈਣ ਜਾਇਆ ਕਰਦੇ।
ਤੇ ਫੇਰ ਉੱਥੇ ਹੀ ਤੁਸੀਂ ਚਲੇ ਜਾਣਾ ਬਾਅਦ ਵਿੱਚ। ਭੈਣ ਦੇ ਕੋਲ ਹੀ, ਆਪਣੇ ਭਾਈਏ ਦੇ ਕੋਲ ਰਿਹਾ ਜੇ, ਉੱਥੇ ਹੀ ਕੋਈ ਕੰਮ ਕਾਰ ਲੱਗ ਜਾਇਆ ਜੇ, ਤੇ ਨਾਲੇ ਇਸ ਕਾਲੂ ਦੀ ਲੜਾਈ, ਇਹਦੇ ਝਗੜੇ ਇਹ ਸਾਰੇ ਮੁੱਕ ਜਾਣਗੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਰਾਏ ਬੁਲਾਰ ਨੇ ਆਖਿਆ। ਮਹਾਰਾਜ ਰਾਏ ਬੁਲਾਰ ਦੇ ਕਹਿਣ ਤੇ ਬੇਬੇ ਨਾਨਕੀ ਜੀ ਨੂੰ ਲੈਣ ਵਾਸਤੇ ਤਿਨਾਂ ਦੇ ਘਰ ਜਾ ਪਹੁੰਚੇ। ਇੱਕ ਰਾਤ ਰਹੇ, ਅਗਲਾ ਦਿਨ ਹੁੰਦਾ ਹੈ, ਮਹਾਰਾਜ ਕਹਿੰਦੇ ਕਿ ਸਾਨੂੰ ਆਗਿਆ ਦਿਓ, ਅਸੀਂ ਹੁਣ ਜਾਈਏ। ਤੇ ਉਸ ਵੇਲੇ ਭਾਈਆ ਜੈ ਰਾਮ ਜੀ ਬੜਾ ਪ੍ਰੇਮ ਕੀਤਾ ਬਈ ਨਹੀਂ ਜਾਣਾ, ਤੁਸੀਂ ਇੱਥੇ ਹੀ ਰਹੋ, ਇੱਕ ਦੋ ਚਾਰ ਦਿਨ ਨਹੀਂ, ਤੁਸੀਂ ਸਦਾ ਲਈ ਇੱਥੇ ਰਹਿ ਜਾਵੋ, ਜਿਵੇਂ ਆਪ ਹੁਕਮ ਕਰੋਗੇ ਉਹੀ ਸੇਵਾ ਮੈਂ ਕਰਿਆ ਕਰਾਂਗਾ, ਉਵੇਂ ਮੈਂ ਬਚਨ ਮੰਨਾਂਗਾ। ਉਸ ਵੇਲੇ ਜੈ ਰਾਮ ਜੀਆਂ ਦੇ ਪਿਤਾ ਬਾਬਾ ਪਰਮਾਨੰਦ ਜੀ ਕਹਿਣ ਲੱਗੇ ਵੀ ਇੱਕ ਵਾਰ ਇਹਨਾਂ ਦਾ ਜਾਣਾ ਬਣਦਾ, ਕਿਉਂਕਿ ਆਪਣੀ ਭੈਣ ਨੂੰ ਲੈਣ ਆਏ ਨੇ ਤੇ ਭੈਣ ਨੂੰ ਲੈ ਕਰਕੇ ਆਪਣੇ ਜਾਣ ਘਰ ਤੇ ਫੇਰ ਆ ਜਾਣਗੇ ਤੇ ਫੇਰ ਇੱਥੇ ਹੀ ਰੁਕ ਜਾਣਗੇ। ਸੋ ਇਸ ਤਰ੍ਹਾਂ ਭਾਈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਭੇਜਣਾ ਕੀਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਆਪਣੇ ਘਰ ਆਏ, ਮਨ ਬੜੀ ਪ੍ਰਸੰਨ ਹੁੰਦੀ ਹੈ। ਰਾਏ ਬੁਲਾਰ ਨੂੰ ਮਹਾਰਾਜ ਮਿਲੇ ਤੇ ਇਧਰ ਜਦੋਂ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀਆਂ ਨੂੰ ਲੈਣ ਵਾਸਤੇ ਆਏ, ਤਿਨਾਂ ਨੂੰ ਰਾਏ ਬੁਲਾਰ ਨੇ ਆਪਣੇ ਕੋਲ ਬੁਲਾਉਣਾ ਕੀਤਾ ਤੇ ਸਮਝਾਉਣਾ ਕੀਤਾ। ਆਓ ਸਰਵਣ ਕਰੋ ਗੁਰੂ ਕਾ ਪਾਵਨ ਇਤਿਹਾਸ, ਮਨ ਬਿਰਤੀਆਂ ਕਰੋ ਇਕਾਗਰ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਕਲਹੀ ਕਾਲੂ ਕਲਹ ਕਰ, ਯਾ ਤੇ ਰਹੈ ਉਦਾਸ।
ਜਦੋਂ ਭਾਈਆ ਜੈ ਰਾਮ ਜੀ ਆਏ ਬੇਬੇ ਨਾਨਕੀ ਜੀਆਂ ਨੂੰ ਲੈਣ ਵਾਸਤੇ, ਤੇ ਰਾਏ ਬੁਲਾਰ ਨੂੰ ਪਤਾ ਲੱਗਾ, ਰਾਏ ਬੁਲਾਰ ਨੇ ਆਪਣੇ ਕੋਲ ਬੁਲਾਇਆ। ਭਾਈਆ ਜੈ ਰਾਮ ਜੀ ਜਾ ਕਰਕੇ ਮਿਲੇ, ਬੜਾ ਸਤਿਕਾਰ ਦਿੱਤਾ ਰਾਏ ਬੁਲਾਰ ਨੇ। ਕੋਲ ਬਿਠਾ ਕੇ ਘਰ ਪਰਿਵਾਰ ਦਾ ਪੁੱਛਣ ਤੋਂ ਬਾਅਦ ਆਖਦੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਉਦਾਸ ਰਹਿੰਦੇ, ਆਪਣੇ ਮਨ ਪ੍ਰਸੰਨ ਨਹੀਂ ਰਹਿੰਦੇ, ਇੱਥੇ ਉਦਾਸ ਰਹਿੰਦੇ ਨੇ, ਕਿਉਂਕਿ ਕਾਲੂ ਹੈ ਜਿਹੜਾ ਇਹ ਝਗੜਦਾ ਰਹਿੰਦਾ ਹੈ ਮਹਾਰਾਜ ਦੇ ਨਾਲ।
ਜਾਹੋ ਜਬਹਿ ਨਿਜ ਸਦਨ ਕੋ, ਪੁਨ ਪਠਵੋ ਤੁਮ ਪਾਸ।
ਤੇ ਤੁਸੀਂ ਜਦੋਂ ਆਪਣੇ ਘਰ ਜਾਓਗੇ ਨਾ, ਤੇ ਮੈਂ ਇਹਨਾਂ ਨੂੰ ਤੁਹਾਡੇ ਕੋਲ ਸੁਲਤਾਨਪੁਰ ਭੇਜ ਦਿਆਂਗਾ।
ਸਵਈਆ। ਜੈ ਰਾਮ ਤਵੈ ਹਰ ਹਿਰਦੇ ਕਹਿ ਭਾਗ ਜਗੇ ਆਪਣੇ ਵਡ ਜਾਨੋ।
ਬੜਾ ਖੁਸ਼ ਹੋਇਆ ਭਾਈਆ ਜੈ ਰਾਮ ਉਸ ਵੇਲੇ ਜਦੋਂ ਇਹਨਾਂ ਨੂੰ ਇਹ ਬਚਨ ਰਾਏ ਬੁਲਾਰ ਨੇ ਆਖੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਤੁਹਾਡੇ ਕੋਲ ਹੀ ਭੇਜ ਦਿਆਂਗੇ ਤੇ ਉੱਥੇ ਹੀ ਮਹਾਰਾਜ ਨੂੰ ਕੋਲ ਰੱਖਿਆ ਜੇ। ਅੰਦਰੋਂ ਕਹਿ ਲਓ ਕਿ ਮਨ ਦੀ ਸੀ ਜਿਹੜੀ ਖੁਆਹਿਸ਼, ਮਨ ਦੀ ਇੱਛਾ ਸੀ, ਉਹ ਪੂਰੀ ਹੋ ਗਈ।
ਜਿਨ ਕੀ ਉਪਮਾ ਤੁਮ ਆਪ ਕਰੋ ਸੋ ਚਲੈ ਮਮਤਾ ਕ੍ਰਿਤਾਰਥ ਮਾਨੋ।
ਤੇ ਕਹਿੰਦੇ ਜਿਨ੍ਹਾਂ ਦੀ ਤੁਸੀਂ ਆਪ ਉਪਮਾ ਕਰ ਰਹੇ ਹੋ, ਹੁਣ ਇੱਕ ਪਾਸੇ ਰਾਜਾ ਹੈ ਇਲਾਕੇ ਦਾ ਤੇ ਬੜਾ ਵੱਡਾ ਨਾਮ ਹੈ ਰਾਏ ਬੁਲਾਰ ਦਾ, ਧਰਮੀ ਰਾਜਾ ਹੈ, ਮਹਾਰਾਜ ਦੇ ਨਾਲ ਪ੍ਰੇਮ ਕਰਨ ਵਾਲਾ। ਤੇ ਉਸ ਵੇਲੇ ਜੈ ਰਾਮ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੀ ਤੁਸੀਂ ਆਪ ਉਪਮਾ ਕਰ ਰਹੇ ਹੋ, ਐਸੇ ਮਹਾਰਾਜ ਜਦੋਂ ਮੇਰੇ ਘਰ ਜਾਣਗੇ ਮੈਨੂੰ ਕਿਰਤਾਰਥ ਕਰ ਦੇਣਗੇ, ਮੇਰਾ ਵੀ ਜਨਮ ਸਫਲ ਹੋ ਜਾਵੇਗਾ।
ਤਨ ਤੇ ਤਨ ਤੇ ਮਨ ਤੇ ਜਨ ਤੇ ਸਭ ਆਇਸ ਮੈਂ ਤਿਨ ਕੀ ਸਿਰ ਠਾਨੋ।
ਕਹਿਣ ਲੱਗੇ ਜਦੋਂ ਮੇਰੇ ਘਰ ਮਹਾਰਾਜ ਆਉਣਗੇ, ਤਨ ਤੇ ਧਨ ਤੇ ਮਨ ਤੇ ਜਨ ਤੇ, ਕਹਿੰਦੇ ਤਨ ਕਰਕੇ, ਮਨ ਕਰਕੇ, ਧਨ ਕਰਕੇ, ਜਨ ਕਵਾਂਗੇ ਸੇਵਾਦਾਰ ਦਾਸ ਦਾਸੀਆਂ ਕਰਕੇ ਮੈਂ ਹਰੇਕ ਪੱਖੋਂ ਸੇਵਾ ਕਰਾਂਗਾ।
ਕਹਿ ਉਠ ਬੰਦਨ ਕੀਨ ਬੁਲਾਰ ਕੋ ਹੋਏ ਬਿਦਾ ਸੋ ਨਿਕੇਤ ਸਿਦਾਨੋ।
ਤੇ ਕਹਿੰਦੇ ਇਸ ਤਰ੍ਹਾਂ ਰਾਏ ਬੁਲਾਰ ਜੀਆਂ ਨੂੰ ਮਿਲ ਕਰਕੇ ਜੈ ਰਾਮ ਜੀ ਵਾਪਸ ਆਏ ਘਰ ਤੇ ਘਰੋਂ ਵਿਦਾ ਹੋਏ ਨੇ ਆਪਣੇ ਘਰ ਨੂੰ।
ਸੋਰਠਾ ਲੀਨ ਪਾਰਜਾ ਸਾਥ ਡੋਲੇ ਮਹਿ ਚੜਵਾਏ ਕਰ ਮਿਲ।
ਲੀਨ ਪਾਰਜਾ ਸਾਥ ਡੋਲੇ ਮੈਂ ਚਰਵਾਹੇ ਕਰ। ਕਹਿੰਦੇ ਉਸ ਵੇਲੇ ਬੇਬੇ ਨਾਨਕੀ ਜੀਆਂ ਨੂੰ ਨਾਲ ਲਿਆ ਹੈ ਤੇ ਬੀਬੀ ਜੀ ਬੇਬੇ ਜੀ ਡੋਲੇ ਦੇ ਵਿੱਚ ਬੈਠ ਕਰਕੇ ਚੱਲ ਪਏ, ਕੁਹਾਰਾਂ ਨੇ ਡੋਲਾ ਚੁੱਕ ਲਿਆ।
ਮਿਲ ਸ਼੍ਰੀ ਨਾਨਕ ਸਾਥ ਸਾਸ ਸਸੁਰ ਕੋ ਨਮੋ ਕਰ।
ਤੇ ਮਿਲ ਕਰਕੇ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਤੇ ਗੁਰੂ ਨਾਨਕ ਸਾਹਿਬ ਦੇ ਮਾਤਾ ਪਿਤਾ ਭਾਈਆ ਜੈ ਰਾਮ ਜੀ ਸਾਸ ਸਸੁਰ ਕੋ, ਪਿਤਾ ਜੀ ਔਰ ਮਾਤਾ ਜੀ ਨੂੰ ਮਿਲਣਾ ਕੀਤਾ ਹੈ।
ਸਨੇ ਸਨੇ ਪ੍ਰਸ ਸਨੇ ਸਨੇ ਪ੍ਰਸਥਾਨ ਯੁਤ ਦਾਸਨ ਕੇ ਘਰ ਗਇਓ।
ਤੇ ਕਹਿੰਦੇ ਬਈ ਉਸ ਵੇਲੇ ਹੌਲੇ ਹੌਲੇ ਚਲਦਿਆਂ ਹੋਇਆਂ ਇਹ ਆਪਣੇ ਘਰ ਪਹੁੰਚੇ ਹਨ।
ਸਿਮਰਤ ਸਿਮਰਤ ਸਤੁਤ ਬਖਾਨ ਸ਼੍ਰੀ ਨਾਨਕ ਕੋ ਦੰਪਤੀ।
ਤੇ ਦੋਵੇਂ ਹੀ ਪਤੀ ਪਤਨੀ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਦਾ ਜਸ ਵਡਿਆਈ ਕਰਦੇ ਹਨ।
ਸਵਈਆ। ਤਾਪਸ ਚਾਤ ਰਹੇ ਜਸ ਪਾਤ ਕਹੋ ਤਸ ਗਾਤ ਸੁਨੋ ਸੁਖ ਦਾਨੀ।
ਭਾਈਆ ਜੈ ਰਾਮ ਜੀ ਤੇ ਬੇਬੇ ਜੀ ਜਦੋਂ ਚਲੇ ਗਏ, ਉਹਨਾਂ ਤੋਂ ਪਿੱਛੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਰਹੇ? ਭਾਈ ਬਾਲਾ ਜੀ ਕਹਿੰਦੇ ਗੁਰੂ ਅੰਗਦ ਸਾਹਿਬ ਜੀ ਉਹ ਸੁਣੋ ਕਥਾ ਹੁਣ।
ਯੋਗ ਕੀ ਰੀਤ ਨਿਕੇਤ ਬਿਖੈ ਵਰਤੈ ਨਿਰਲੇਪ ਵਿਖੇਪ ਕਹਾਣੀ।
ਤੇ ਕਹਿੰਦੇ ਯੋਗ ਵਾਲੀ ਰੀਤੀ, ਜਿਵੇਂ ਆਪਣਾ ਘਰ ਛੱਡ ਕੇ ਅਤੀਤ ਹੋ ਜਾਣਾ, ਸੰਸਾਰ ਤੋਂ ਨਿਰਲੇਪ ਹੋ ਜਾਣਾ, ਕਿਸੇ ਤਰ੍ਹਾਂ ਦੀ ਕੋਈ ਵਾਸ਼ਨਾ ਰੱਖਣੀ ਨਾ, ਕਿਸੇ ਤਰ੍ਹਾਂ ਦਾ ਕੋਈ ਕਹਿ ਲਓ ਕਿ ਕਿਸੇ ਨਾਲ ਜਿਵੇਂ ਪ੍ਰੇਮ ਨਹੀਂ ਹੁੰਦਾ, ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨਿਰਲੇਪ ਰਹਿੰਦੇ ਹਨ।
ਜੈਸ ਵਿਦੇਹ ਰਹਿਓ ਗ੍ਰਸਤਾਸ਼ਰਮ ਹੈ ਅਜ ਲੋ ਪਰਤਛ ਕਹਾਣੀ।
ਤੇ ਕਹਿੰਦੇ ਵੀ ਹੁਣ ਇੱਧਰ ਉਸ ਵੇਲੇ ਕਵੀ ਜੀ ਦੇ ਦੱਸ ਰਹੇ, ਕਹਿੰਦੇ ਜੈਸੇ ਵਿਦੇਹ ਰਹਿਓ ਗ੍ਰਸਤਾਸ਼ਰਮ, ਕਹਿੰਦੇ ਜਿਵੇਂ ਵਿਦੇਹ ਰਾਜਾ ਜਨਕ ਰਿਹਾ ਹੈ, ਹੈ ਅਜ ਲਓ, ਜਿਵੇਂ ਰਾਜਾ ਅਜ ਰਿਹਾ ਹੈ, ਜਿਨ੍ਹਾਂ ਦੀ ਪ੍ਰਤੱਖ ਕਹਾਣੀ ਹੈ ਸੰਸਾਰ ਦੇ ਵਿੱਚ, ਰਹੇ ਰਾਜ ਭਾਗ ਦੇ ਵਿੱਚ, ਪਰ ਧਰਮੀ ਰਾਜੇ ਸਨ, ਇੰਨੇ ਕੁ ਵੱਡੇ ਮਹਾਨ ਸਨ ਕਿ ਬੇਨਤੀ ਕਰਦੇ ਹਾਂ ਰਾਜੇ ਜਨਕ ਨੇ ਇੱਕ ਘੜੀ ਦਾ ਸਿਮਰਨ ਦੇ ਕਰਕੇ ਤੇ ਨਰਕ ਖਾਲੀ ਕਰਵਾ ਦਿੱਤੇ ਸੀ। ਐਡਾ ਧਰਮ ਸੀ ਕਮਾਇਆ ਹੋਇਆ ਇਹਨਾਂ ਨੇ।
ਪਾਵਕ ਵਿੱਚ ਵਿਭੂਤ ਛਪੈ ਤਿਵ ਰਾਖੀ ਛਪਾਏ ਕਲਾ ਗੁਣ ਖਾਨੀ।
ਕਹਿੰਦੇ ਜਿਵੇਂ ਸੁਆਹ ਦੇ ਵਿੱਚ ਅੱਗ ਦੇ ਕੋਲੇ ਪਤਾ ਨਹੀਂ ਲੱਗਦਾ, ਅਗਨੀ ਸੁਆਹ ਦੇ ਵਿੱਚ ਜਿਵੇਂ ਗੁਪਤ ਰਹਿੰਦੀ ਹੈ, ਐਵੇਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਪ੍ਰਤੱਖ ਨਹੀਂ ਹੁੰਦੇ, ਗੁਪਤ ਵਰਤਦੇ ਹਨ।
ਸੋਰਠਾ। ਲਖ ਨ ਸਕਹਿ ਅਨਜਾਨ ਬਕਹਿ ਸੇ ਅਸ ਮਿਲ ਪਰਸਪਰ।
ਤੇ ਕਹਿੰਦੇ ਵੀ ਜਿਹੜੇ ਲੋਕ ਅਣਜਾਣ ਨੇ ਉਹ ਨਹੀਂ ਇਸ ਗੱਲ ਨੂੰ ਜਾਣ ਸਕਦੇ, ਉਹ ਕੀ ਆਖਦੇ ਨੇ।
ਕਾਜ ਕਠਨ ਜਗ ਜਾਨ ਬਿਨ ਮਤ ਹੋਏ ਨ ਆਵਈ।
ਤੇ ਜਿਹੜਾ ਕਾਰਜ ਸੰਸਾਰ ਦਾ ਕਹਿੰਦੇ ਕਠਨ, ਸੰਸਾਰ ਦੇ ਵਿੱਚ ਰੱਬ ਦੇ ਪਿਆਰਿਆਂ ਦਾ ਰਹਿਣਾ ਇੱਕ ਅਜਬ ਹੈ, ਖੇਡ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਵਿਖਲ ਮਾਰਗ ਚੱਲਣ। ਤੇ ਕਹਿੰਦੇ ਇਹ ਸਮਝ ਨਹੀਂ ਆਉਣੀ ਇਹਨਾਂ ਥੋੜੀ ਬੁੱਧੀ ਵਾਲੇ ਸੰਸਾਰ ਦੇ ਜੀਵਾਂ ਨੂੰ।
ਸ਼੍ਰੀ ਬੇਦੀ ਕੁਲ ਚੰਦ ਰਹਿਤ ਸਮਾਨ ਸੁਭਾਏ ਮੈਂ।
ਮਹਾਰਾਜ ਸੱਚੇ ਪਾਤਸ਼ਾਹ ਆਪਣੇ ਹੀ ਕਹਿ ਲਓ ਕਿ ਮਸਤ ਮੌਲੇ ਸੁਭਾਅ ਵਿੱਚ ਰਹਿੰਦੇ ਹਨ।
ਕਮਲਨ ਸੇ ਮਤ ਮੰਦ ਕੈਸੇ ਸਕਹਿ ਪਛਾਨ ਸੋ।
ਤੇ ਕਹਿੰਦੇ ਜਿਹੜੇ ਇਹ ਲੋਕ ਨੇ ਇਹ ਕਿਵੇਂ ਪਛਾਣ ਸਕਣਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ?
ਧਰਮ ਧੁਰੀਨ ਅਗਾਧ ਅਸ ਬਿਧ ਸਮਾਂ ਬਿਤਾਵਈ।
ਧਰਮ ਦੇ ਧਾਰਨ ਕਰਨ ਵਾਲੇ, ਧਰਤੀ ਨੂੰ ਧੀਰਜ ਦੇਣ ਵਾਲੇ, ਧਰਮ ਦੇ ਧਵਜ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ। ਭਾਈ ਹੁਣ ਇਸ ਤਰ੍ਹਾਂ ਮਹਾਰਾਜ ਸੰਸਾਰ ਵਿੱਚ ਰਹਿ ਕਰ, ਪਰਿਵਾਰ ਵਿੱਚ ਰਹਿ ਕਰ ਸਮਾਂ ਬਤੀਤ ਕਰ ਰਹੇ।
ਚਲ ਕਰ ਆਇਓ ਸਾਧ ਏਕ ਦਿਵਸ ਤਲਵੰਡਿਕਾ।
ਤੇ ਕਹਿੰਦੇ ਇੱਕ ਦਿਨ ਦੀ ਗੱਲ ਹੈ ਕਿ ਇੱਕ ਸਾਧੂ ਆਇਆ ਹੈ ਤਲਵੰਡੀ ਚੱਲ ਕਰਕੇ।
ਕਬਿਤ ਰੀਤ ਤਨ ਸੰਤ ਕੀ ਅਤੀਤ ਬੈਠੋ ਆਨ ਇਕ ਨਗਰ ਵਹਿਰ ਬਰ ਆਸਨ ਡਸਾਏ ਕੈ।
ਤੇ ਕਹਿੰਦੇ ਹੈ ਸੰਤ ਹੈ, ਸਾਧੂ ਫਕੀਰ ਹੈ, ਤੇ ਆ ਕਰਕੇ ਨਗਰੀ ਦੇ ਬਾਹਰਲੇ ਪਾਸੇ ਆਪਣਾ ਆਸਣ ਵਿਛਾ ਕਰਕੇ ਇਹਨਾਂ ਸੰਤਾਂ ਡੇਰਾ ਕੀਤਾ।
ਤਾਹੀ ਸਮੇਂ ਸਹਿਜ ਸੁਭਾਇ ਗਏ ਨਾਨਕ ਜੀ।
ਤੇ ਕਹਿੰਦੇ ਸਹਿ ਸੁਭਾਈ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਗਏ ਤੇ ਵੇਖਿਆ ਸੰਤ ਜੀ ਬੈਠੇ ਹਨ।
ਬੈਸ ਕਰ ਤਾਰ ਕਰ ਤਾਰ ਨਾ ਸੁਨਾਏ ਕੈ।
ਤੇ ਮਹਾਰਾਜ ਜਾ ਕੇ ਵੀ ਉਹਦੇ ਪਾਸ ਬਹਿ ਗਏ। ਕਰਤਾਰ ਕਰਤਾਰ ਕਹਿ ਕਰਕੇ ਉਸ ਸੰਤ, ਉਸ ਸਾਧੂ ਦੇ ਕੋਲ ਮਹਾਰਾਜ ਨੇ ਜਾ ਚੌਂਕੜਾ ਲਾਇਆ।
ਕੰਚਨ ਕੀ ਮੁੰਦਰਿਕਾ ਸੁਹਾਏ ਛੁਦਰ ਆਗੁਰੀ ਮੈਂ।
ਤੇ ਮਹਾਰਾਜ ਜੀਆਂ ਦੀ ਛੋਟੀ ਉਂਗਲ ਦੇ ਵਿੱਚ ਇੱਕ ਸੋਹਣੀ ਸੋਨੇ ਦੀ ਛਾਪ ਹੈ, ਸੋਨੇ ਦੀ ਮੁੰਦਰੀ ਮਹਾਰਾਜ ਨੇ ਉਸ ਵੇਲੇ ਪਾਈ ਹੋਈ ਸੀ।
ਲੋਟਾ ਹਾਥ ਲਿਏ ਉਪਕਾਰੀ ਜੇ ਸੁਭਾਇ ਕੇ।
ਕਿ ਜਿਨ੍ਹਾਂ ਦਾ ਸੁਭਾਅ ਹੀ ਹੈ ਪਰਉਪਕਾਰ ਕਰਨਾ, ਮਹਾਰਾਜ ਉਸ ਵੇਲੇ ਹੱਥ ਦੇ ਵਿੱਚ ਲੋਟਾ ਹੈ ਤੇ ਉਂਗਲ ਦੇ ਵਿੱਚ ਇੱਕ ਸੋਨੇ ਦੀ ਛਾਪ ਪਾਈ ਹੋਈ ਹੈ।
ਬੂਝਤ ਅਤੀਤ ਕੌਣ ਨਾਮ ਤੋ ਬਰਨ ਰੀਤ।
ਕਹਿੰਦੇ ਉਸ ਵੇਲੇ ਉਹ ਸੰਤ ਜੀ, ਉਹ ਸਾਧੂ ਨੇ ਪੁੱਛਿਆ, ਕਹਿੰਦੇ ਬਈ ਆਹ ਦੱਸੋ ਬਈ ਤੁਹਾਡਾ ਕੀ ਨਾਮ ਹੈ,
ਕਹੋ ਪਰਤੀਤ ਨਿਜ ਚੀਤ ਕੀ ਜਨਾਇ ਕੈ।
ਦੱਸੋ ਆਪਣੇ ਬਾਰੇ ਵਿੱਚ, ਆਪਣੇ ਚਿੱਤ ਦੀ ਦੱਸੋ, ਕੌਣ ਹੋ ਤੁਸੀਂ, ਕਿੱਥੋਂ ਆਏ ਹੋ?
ਨਾਨਕ ਹੈ ਨਾਮ ਨਿਰੰਕਾਰੀ ਤਨ ਵੇਖ ਜਾਨ।
ਤੇ ਕਹਿੰਦੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਮੇਰਾ ਨਾਮ ਨਾਨਕ ਨਿਰੰਕਾਰੀ ਹੈ
ਖੱਤਰੀ ਕੀ ਜਾਤ ਗੋਤ ਬੇਦੀ ਮਮ ਜਾਨੀਏ।
ਤੇ ਜਾਤ ਸਾਡੀ ਖੱਤਰੀ ਹੈ ਤੇ ਗੋਤ ਬੇਦੀ ਹੈ ਸਾਡਾ।
ਕਹੈ ਸੰਤ ਵਾਕ ਤੁਮ ਆਪ ਨਿਰੰਕਾਰੀ ਭਏ।
ਸੰਤ ਜੀ ਅੱਗੋਂ ਬੋਲੇ, ਕਹਿਣ ਲੱਗੇ ਵੀ ਤੂੰ ਆਪੇ ਹੀ ਨਿਰੰਕਾਰੀ ਬਣ ਗਿਆ, ਆਪਣੇ ਨਾਮ ਨਾਲ ਆਪੇ ਹੀ ਨਿਰੰਕਾਰੀ ਲਾ ਲਿਆ।
ਉੱਤਰ ਬਤਾਏ ਹਮ ਕੌਣ ਤੇ ਪ੍ਰਮਾਨੀਏ।
ਆ ਇਹ ਗੱਲ ਦੱਸੋ, ਇਹਦਾ ਪ੍ਰਮਾਣ ਦੇ ਕੇ ਦੱਸੋ ਵੀ ਤੁਸੀਂ ਨਿਰੰਕਾਰੀ ਕਿਉਂ ਨਾਲ ਬੋਲ ਦਿੱਤਾ।
ਰਾਮ ਰਤੋ ਸੰਤ ਰੂਪ ਮਤੋ ਹੈ ਅਨੂਪ ਸ਼ੁਭ।
ਤੇ ਤੁਸੀਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਕਹਿਣ ਲੱਗੇ, ਮਹਾਰਾਜ ਕਹਿ ਰਹੇ ਨੇ, ਕਹਿੰਦੇ ਰਾਵਲ ਤੋਂ ਸੰਤ ਰੂਪ, ਮਹਾਰਾਜ ਪਰਮੇਸ਼ਰ ਹੋ ਤੁਸੀਂ, ਸੰਤ ਹੋ, ਸਾਧੂ ਹੋ ਤੁਸੀਂ, ਮਤੋ ਹੈ ਅਨੂਪ, ਜਿਹੜਾ ਤੁਹਾਡਾ ਮਤ ਹੈ ਉਹ ਅਨੂਪ ਹੈ। ਅਨੂਪ ਕਵਾਂਗੇ ਜਿਹਦੀ ਉਪਮਾ ਨਹੀਂ ਕੀਤੀ ਜਾ ਸਕਦੀ।
ਭਏ ਨਿਰੰਕਾਰੀ ਮੁਕੇ ਭੇਦ ਨਾ ਪਛਾਨੀਏ।
ਤੇ ਸ਼ੁਭ ਭਏ ਨਿਰੰਕਾਰ ਹੁੰਦੇ, ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਤੋਂ ਹੀ ਹੋਏ ਆ, ਭੇਦ ਨਾ ਪਰਮਾਨੀਏ, ਇਹਦੇ ਚ ਹੁਣ ਕੋਈ ਭੇਦ ਨਾ ਜਾਣੋ।
ਐਸੇ ਕਹਿ ਵਾਕ ਲੀਨ ਕਰ ਤੇ ਉਤਾਰ ਛਾਪ।
ਤੇ ਕਹਿੰਦੇ ਇਸ ਤਰ੍ਹਾਂ ਮਹਾਰਾਜ ਬਚਨ ਕਰਦਿਆਂ ਹੋਇਆਂ ਉਂਗਲ ਦੇ ਵਿੱਚੋਂ ਦੀ ਉਹ ਛਾਪ ਜਿਹੜੀ ਪਾਈ ਹੋਈ ਹੈ ਸੋਨੇ ਦੀ, ਉਹ ਉਤਾਰ ਲਈ।
ਲੋਟੇ ਕੇ ਸਮੇਤ ਤਾਹਿ ਦੀਨ ਸੁਖ ਦਾਨੀਏ।
ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਲੋਟਾ ਵੀ ਤੇ ਉਹ ਛਾਪ ਵੀ ਉਹ ਸੰਤ ਉਹ ਸਾਧੂ ਦੇ ਅੱਗੇ ਰੱਖ ਦਿੱਤੇ।
ਕਹੇ ਪੁਨ ਸੰਤ ਹਮੈ ਪਹੁੰਚ ਸੋ ਲੇਹੋ ਅਬ।
ਸੰਤ ਜੀਆਂ ਨੇ ਲੈ ਕਰਕੇ ਤੇ ਫਿਰ ਵਾਪਸ ਦੇਣ ਲੱਗੇ, ਕਹਿੰਦੇ ਸਾਨੂੰ ਪਹੁੰਚ ਗਈ, ਸਾਨੂੰ ਮਿਲ ਗਈ, ਤੁਸੀਂ ਹੁਣ ਆਪਣੀਆਂ ਵਸਤਾਂ ਲੈ ਜਾਓ।
ਨਹੀਂ ਮੋਹਿ ਕਾਮ ਨਿਜ ਧਾਮ ਲੈ ਸਿਧਾਈਏ।
ਮਹਾਰਾਜ ਸੰਤ ਗੁਰੂ ਨਾਨਕ ਸਾਹਿਬ ਨੂੰ ਸੰਤ ਜੀ ਆਖਦੇ, ਉਹ ਫਕੀਰ ਆਖਦਾ, ਕਹਿੰਦਾ ਮੇਰੇ ਕਿਸੇ ਕੰਮ ਨਹੀਂ, ਤੁਸੀਂ ਲਓ ਆਪਣੇ ਇਹ ਛਾਪ ਵੀ ਲੈ ਲਓ ਤੇ ਲੋਟਾ ਵੀ ਲਓ, ਆਪਣੇ ਘਰ ਲੈ ਜਾਵੋ।
ਏਕ ਬਾਰ ਦੇ ਕਰ ਤਾਹਿ ਕੋ ਸੁਲੇਹ ਹਮ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਜਿਹੜੀ ਚੀਜ਼ ਇੱਕ ਵਾਰ ਦੇ ਦਈਏ ਤੇ ਜੇ ਉਹਨੂੰ ਫੇਰ ਦੁਬਾਰਾ ਵਾਪਸ ਲੈ ਲਈਏ
ਦੇਤ ਕਰ ਲੇਤ ਜੌਨ ਧਰਮ ਲਜਾਈਏ।
ਤੇ ਇਹ ਧਰਮ ਨੂੰ ਲਜਾ ਲੱਗਦੀ ਹੈ। ਜੇ ਦੇ ਕਰਕੇ ਵਾਪਸ ਲੈ ਲੈਣਾ, ਹੁਣ ਅਸੀਂ ਨਹੀਂ ਲੈਣਾ ਵਾਪਸ।
ਹੋਈ ਕੈ ਪ੍ਰਸੰਨ ਸੰਤ ਕਹਿਤ ਪ੍ਰਛੰਨ ਦੇਖ।
ਤੇ ਕਹਿੰਦੇ ਉਸ ਵੇਲੇ ਸੰਤ ਜੀ ਉਹ ਬੜੇ ਪ੍ਰਸੰਨ ਹੋਏ। ਉਹ ਜਿਹੜਾ ਸਾਧੂ ਹੈ ਬੜਾ ਖੁਸ਼ ਹੋਇਆ ਤੇ ਮਨ ਹੀ ਮਨ ਫਿਰ ਹੁਣ ਕੀ ਆਖ ਰਿਹਾ ਹੈ।
ਲੇਤ ਕਰ ਤਾਰ ਸੁਧ ਐਸੇ ਜਾਨ ਪਾਈਏ।
ਤੇ ਮਾਨੋ ਸਾਡੀ ਕਰਤਾਰ ਉਹ ਪਰਮੇਸ਼ਰ ਆਪ ਖਬਰ ਲੈਣ ਆਇਆ ਹੈ, ਸਾਨੂੰ ਇੰਜ ਲੱਗ ਰਿਹਾ ਹੈ।
ਸੰਤ ਤਬ ਚਲਿਓ ਗਇਓ ਨਾਨਕ ਸਦਨ ਆਇਓ।
ਤੇ ਕਹਿੰਦੇ ਫਿਰ ਉਹ ਸੰਤ ਜੀ ਸਨ ਜਿਹੜੇ ਉਹ ਚਾਲਾ ਕਰ ਗਏ ਤੇ ਸੰਤ ਜੀ ਚਲੇ ਗਏ। ਮਹਾਰਾਜ ਜਦੋਂ ਵਾਪਸ ਘਰ ਆਏ,
ਸੁੰਦਰ ਬਦਨ ਨਿਜ ਸਿੱਖ ਸੁਖਦਾਈਏ।
ਆਪਣੇ ਸਿੱਖਾਂ ਨੂੰ ਸੁਖ ਦੇਣ ਵਾਲੇ ਸੋਹਣੇ ਗੁਰੂ ਨਾਨਕ ਸਾਹਿਬ ਪਾਤਸ਼ਾਹ
ਕਾਲੂ ਕਰ ਦੇਖ ਕਰਿਓ ਕੋਪ ਮੈਂ ਵਿਸੇਖ।
ਪਿਤਾ ਜੀਆਂ ਨੇ ਜਦ ਵੇਖਿਆ ਨਾ ਮਹਾਰਾਜ ਘਰ ਆਏ, ਤੇ ਜਦੋਂ ਵੇਖਿਆ ਹੱਥ ਤੇ ਹੱਥ ਦੇ ਵਿੱਚ ਮੁੰਦੀ ਕੋਈ ਨਹੀਂ, ਹੱਥ ਵਿੱਚ ਉਹ ਛਾਪ ਨਹੀਂ ਹੈ ਤੇ ਨਾ ਹੀ ਲੋਟਾ ਹੱਥ ਵਿੱਚ ਹੈ। ਜਦੋਂ ਗਏ ਸੀ ਉਹ ਦੋਵੇਂ ਸਨ ਉਸ ਵੇਲੇ।
ਮੁਖ ਪਾਖੇ ਦੁਰ ਬਾਚ ਅਬ ਸਾਚ ਕਹੇ ਮੋਹਿ ਕੋ।
ਤੇ ਉਸ ਵੇਲੇ ਪਿਤਾ ਜੀਆਂ ਨੇ ਮਹਾਰਾਜ ਦੇ ਵੱਲ ਵੇਖ ਕਰਕੇ ਬੜੇ ਕਠੋਰ ਬੋਲ ਬੋਲਦਿਆਂ ਹੋਇਆਂ ਮਹਾਰਾਜ ਨੂੰ ਕੀ ਆਖ ਰਹੇ ਨੇ?
ਲੋਟਾ ਤੈ ਗਵਾਏ ਛਾਪ ਦੀਨ ਕੌਣ ਜਾਏ ਸੁਟ।
ਹਾਂ, ਕਹਿੰਦੇ ਦੱਸੋ ਬਈ ਲੋਟਾ ਕਿੱਥੇ ਰੱਖਿਆ, ਛਾਪ ਕਿਹਨੂੰ ਦਿੱਤੀ ਹੈ?
ਸਦਾ ਦੁਖਦਾਇ ਮਤ ਆਵਤ ਨ ਤੋਹਿ ਕੋ।
ਸਦਾ ਹੀ ਸਾਨੂੰ ਦੁੱਖ ਹੀ ਦੇਣਾ ਤੂੰ, ਤੈਨੂੰ ਕਿਉਂ ਨਹੀਂ ਜੇ ਮੱਤ ਆਉਂਦੀ? ਪਿਤਾ ਜੀ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਸ ਤਰ੍ਹਾਂ ਆਖ ਰਹੇ,
ਕਾਹਾਂ ਲੋ ਪੁਕਾਰੋ ਨਹਿ ਲੀਨ ਤੈ ਸਮਾਰੋ।
ਦੱਸੋ ਕਿੱਥੋਂ ਤੱਕ ਮੈਂ ਆਖਾਂ, ਕਿੰਨਾ ਕੁ ਸਮਝਾਵਾਂ, ਕਿਉਂ ਨਹੀਂ ਘਰ ਦਾ ਤੁਹਾਨੂੰ ਆਪਣੇ ਦੀ ਸਾਂਭ ਆ ਰਹੀ, ਸਮਾਨ ਕਿਉਂ ਉਜਾੜਦੇ ਪਏ ਜੇ?
ਕੌਣ ਕੀਨ ਯੋ ਉਜਾਰੋ ਕਾਹਾਂ ਲੋ ਪਕਾਰੋ। ਕੌਣ ਕੀਨ ਯੋ ਉਜਾਰੋ ਮੂਰ ਕਹਿਓ ਜਨਾ ਬੋਹਿ ਕੋ।
ਹਾਂ, ਕਹਿੰਦੇ ਵੀ ਮੇਰਾ ਕਿਹਾ ਕਿਉਂ ਨਹੀਂ ਮੰਨਦੇ, ਕਿਉਂ ਆਪਣਾ ਘਰ ਉਜਾੜਨ ਤੇ ਲੱਗੇ ਹੋਏ ਹੋ? ਅੱਗੇ ਵੀ ਸਮਾਨ ਉਜਾੜਦੇ ਰਹੇ, ਅੱਗੇ ਵੀ ਘਰ ਦੇ ਵਿੱਚੋਂ ਜੋ ਹੱਥ ਲੱਗਦਾ ਸੀ ਦੇ ਆਉਂਦੇ, ਅੱਜ ਫੇਰ ਨਵਾਂ ਕਾਰਾ ਕਰ ਦਿੱਤਾ ਈ। ਲੋਟਾ ਤੇ ਛਾਪ ਕਿੱਥੇ ਸਿੱਟੀ, ਕਿਹਨੂੰ ਦਿੱਤੀ ਹੈ?
ਇੱਛਾ ਜਹ ਜਈਏ ਹਮ ਧਾਮ ਹੂੰ ਨ ਅਈਏ।
ਜਿੱਥੇ ਤੇਰਾ ਦਿਲ ਕਰਦਾ ਉੱਥੇ ਚਲਿਆ ਜਾ, ਮੇਰੇ ਘਰ ਨਾ ਵੜੀਂ। ਹੁਣ ਮਹਾਰਾਜ ਜੀਆਂ ਨੂੰ ਪਿਤਾ ਜੀ ਉਸ ਵੇਲੇ ਇੰਜ ਆਖ ਰਹੇ ਨੇ,
ਨਿਜ ਖਈਏ ਜੋ ਕਮਈਏ ਗਇਓ ਹਿਰਦੈ ਪਰ ਛੋਹਿ ਕੋ।
ਤੇ ਮੈਨੂੰ ਤੂੰ ਹੁਣ ਛੱਡ ਦੇ, ਹੁਣ ਨਾ ਘਰ ਆਵੀਂ, ਜੋ ਦਿਲ ਕਰਦਾ ਉਹ ਕਰੋ, ਆਪਣਾ ਕਮਾਓ ਆਪਣਾ ਖਾਓ, ਸਾਡੇ ਨਾਲ ਕੋਈ ਮਤਲਬ ਨਹੀਂ, ਨਹੀਂ ਸਾਨੂੰ ਤੇਰੀ ਕਮਾਈ ਚਾਹੀਦੀ।
ਛੋਡੀ ਜੋ ਕਮਾਈ ਤੇਰੀ ਦੀਨੀ ਤੈ ਗਵਾਈ ਮੇਰੀ।
ਛੱਡ ਦਿੱਤੀ ਕਮਾਈ ਅਸੀਂ ਤੇਰੀ, ਤੇਰਾ ਵੀ ਅਸੀਂ ਕਮਾਇਆ ਪਤਾ ਨਹੀਂ ਕਦੋਂ ਖਾਣਾ ਹੈ, ਸਾਡੀ ਕੀਤੀ ਹੋਈ ਕਮਾਈ ਤੂੰ ਉਜਾੜ ਰਿਹਾ ਹੈ।
ਵਣਜ ਵਿਵਹਾਰ ਕੀ ਨਮਤ ਤੇਰੇ ਪਾਸ ਹੈ।
ਵਣਜ ਵਿਹਾਰ ਦਾ ਵੀ ਮਤ ਨਹੀਂ ਆਇਆ ਤੈਨੂੰ, ਬੜਾ ਸਮਝਾਇਆ ਬੜਾ ਸਿਖਾਇਆ ਪਰ ਤੂੰ ਨਹੀਂ ਸਿੱਖਿਆ।
ਦੂਸ਼ਣੀ ਕਰਤ ਹੋਹੁ ਬੋਲਤ ਖਪਤ ਲਿਤ।
ਕਹਿੰਦੇ ਜਦੋਂ ਵੀ ਬੋਲਦਾ ਹਾਂ ਉਦੋਂ ਹੀ ਧੌਣ ਨੀਵੀਂ ਕਰ ਲੈਂਦਾ, ਕੋਈ ਜਵਾਬ ਵੀ ਨਹੀਂ ਦਿੰਦਾ, ਤੇ ਮੈਂ ਖੱਪ ਖੱਪ ਕੇ ਬੋਲ ਬੋਲ ਕੇ ਹਟ ਜਾਂਦਾ ਹਾਂ।
ਮਾਨਤ ਨ ਬਾਤ ਤੇ ਦੋ ਦੁਖ ਹੀ ਕੀ ਰਾਸ ਹੈ।
ਮੈਂ ਕੀ ਦੱਸੋ ਕਰਾਂ, ਮੇਰੀ ਤੇ ਗੱਲ ਨਹੀਂ ਮੰਨਦਾ, ਮੇਰੇ ਵਾਸਤੇ ਤੇ ਦੁੱਖਾਂ ਦਾ ਹੀ ਘਰ ਹੈ ਤੂੰ।
ਰਾਏ ਸੰਗ ਧਾਇ ਜਾਏ ਕਹਿਓ ਕਾਹੂ ਭੇਦ ਸਭ।
ਇੱਧਰ ਕਿਸੇ ਨੇ ਜਾ ਕੇ ਰਾਏ ਬੁਲਾਰ ਨੂੰ ਸਾਰੀ ਗੱਲ ਦੱਸ ਦਿੱਤੀ।
ਕਾਲੂ ਕੋ ਬੁਲਾਏ ਰਾਏ ਲੀਨ ਤਬ ਆਸ ਹੈ।
ਤੇ ਉਸ ਵੇਲੇ ਕਹਿੰਦੇ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਬੁਲਾਉਣਾ ਕੀਤਾ ਹੈ।
ਕਾਹਾ ਤੋਹਿ ਭਇਓ ਨਹਿ ਮਾਨ ਕਿਮ ਕਹਿਓ।
ਕਹਿੰਦੇ ਕੀ ਗੱਲ ਹੋ ਗਈ ਹੈ, ਤੂੰ ਸਾਡਾ ਕਿਹਾ ਕਿਉਂ ਨਹੀਂ ਜੇ ਮੰਨਦਾ?
ਬਹੁ ਪ੍ਰਾਤ ਸਮਝਿਓ ਤੇਰੇ ਗਇਓ ਵਿਸਵਾਸ ਹੈ।
ਕਹਿੰਦੇ ਸਾਡਾ ਤੇ ਵਿਸ਼ਵਾਸ ਉੱਠ ਗਿਆ ਤੇਰੇ ਤੋਂ। ਰਾਏ ਬੁਲਾਰ ਉਸ ਵੇਲੇ ਪਿਤਾ ਜੀਆਂ ਨੂੰ ਕਹਿ ਰਿਹਾ, ਕਹਿੰਦਾ ਮੈਂ ਬੜਾ ਸਮਝਾਇਆ ਪਰ ਹੁਣ ਤੇਰੇ ਤੇ ਭਰੋਸਾ ਨਹੀਂ ਰਿਹਾ, ਤੂੰ ਫੇਰ ਲੜਦਾ ਹੈ, ਵਾਰ-ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਝਗੜਾ ਕਰਦਾ ਹੈ। ਤੇ ਆਓ ਪਿਆਰਿਓ, ਹੁਣ ਇਹ ਨਵੀਂ ਬਾਤ ਚੱਲੀ ਹੈ, ਕਿੱਥੇ ਜਾ ਕੇ ਫੈਸਲਾ ਹੋਵੇਗਾ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣ ਨਾਥ ਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਪਿਆ ਧਾਰ, ਅਨਕੂਪ ਮਹਾ ਭਿਆਨ ਨਾਨਕ ਪਾਰਿਤਾ, ਆਏ ਭਵ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਕਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਕਾਹੇ ਕਾਟੇ ਮਿਟ ਹੈ ਗਵਨ ਪਤ ਹੈ ਭਈ ਮਨ ਜੀਤ, ਨਾਨਕ ਗੁਰ ਤੇ ਤਿਤ ਪਾਈ ਹਿਲ ਮਿਟੈ ਨਿਤ ਗੀਤ।